ਇਹ ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਨਜ਼ਦੀਕ ਪੈਂਦੇ ਪਿੰਡ ਪੂਹਲੀ ਵਿਖੇ ਕਰਾਏ ਗਏ ਸ਼ਾਨਦਾਰ ਹਾਕੀ ਵਾਲੀਬਾਲ ਟੂਰਨਾਮੈਂਟ ਦੌਰਾਨ ਪੈਂਹਠ ਸਾਲਾ ਬਜ਼ੁਰਗਾਂ ਦੀਆਂ ਦੌੜਾਂ ਕਰਵਾਈਆਂ ਗਈਆਂ। ਇਹਨਾਂ ਦੌੜਾਂ ਦੌਰਾਨ ਪਰਮਜੀਤ ਸਿੰਘ ਐਸਡੀਓ ਪੂਹਲੀ, ਜੋ ਕਿ ਪਹਿਲੇ ਸਥਾਨ ਤੇ ਆਏ, ਮੱਖਣ ਸਿੰਘ ਦੂਜੇ ਸਥਾਨ ਤੇ ਆਏ ਅਤੇ ਆਸਾ ਸਿੰਘ ਸਾਬਕਾ ਪੰਚ ਨੇ ਤੀਜਾ ਸਥਾਨ ਹਾਸਲ ਕੀਤਾ। ਇਸ ਤੋਂ ਬਾਅਦ ਇਸ ਦੇ ਨਾਲ ਹੀ ਜੇਤੂਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਭੁੱਲਰ ਡੇਅਰੀ ਫਾਰਮ ਵੱਲੋਂ ਪਹਿਲੇ ਨੰਬਰ ਤੇ ਆਉਣ ਵਾਲੇ ਪੈਂਹਠ ਸਾਲਾ ਪਰਮਜੀਤ ਸਿੰਘ ਐਸਡੀਓ ਨੂੰ ਇੱਕ ਕਿਲੋ ਘਿਓ ਦੇ ਨਾਲ ਸਨਮਾਨ ਕੀਤਾ ਗਿਆ।
ਮੱਖਣ ਸਿੰਘ, ਤੀਜੇ ਨੰਬਰ ਤੇ ਆਸਾ ਸਿੰਘ ਸਾਬਕਾ ਪੰਚ। ਤੇ ਨਾਲ ਹੀ ਆਪਣਾ ਭੁੱਲਰ ਭੁੱਲਰ ਡੇਅਰੀ ਫਾਰਮ ਵੱਲੋਂ ਦੇਸੀ ਘਿਓ ਦੀ ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਾਹਮਣੇ ਦੇਖਿਓ ਇੱਧਰ ਹੀ।
ਇੱਕ ਆ ਵੀ
ਬਾਈ ਜੀ ਸਾਹਮਣੇ।
ਸਾਹਮਣੇ ਬਈ।
ਜਗਤਾਰ ਕਿਹੜੇ ਨੰਬਰ ਤੇ ਆਏ ਨੇ? ਇਹ ਸਪੈਸ਼ਲ ਲੋਕਾਂ ਵੱਲੋਂ ਜੋ ਆਪਣੇ ਆਏ ਆ।
ਦੇਖੋ ਜੀ, ਸਾਹਮਣੇ ਦੇਖਿਓ ਸਾਰੇ, ਵੇਟ।
ਜਿੰਨੇ ਵੀ ਹੋਏ, ਪਹਿਲੇ ਇਨਾਮ ਵਾਲੇ ਅਹ, ਸਰਦਾਰ ਪਰਮਜੀਤ ਸਿੰਘ ਅਕਾਲੀ ਵੱਲੋਂ ਵਾਪਸ ਟੂਰਨਾਮੈਂਟ ਕਮੇਟੀ ਨੂੰ ਦਾਨ ਕੀਤੇ ਗਏ ਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਉਹਨਾਂ ਨੇ ਸਿਰਫ ਮੋਮੈਂਟੋ ਤੇ ਦੇਸੀ ਘਿਓ ਹੀ ਪ੍ਰਵਾਨ ਕੀਤਾ, ਪੈਸੇ ਉਹ ਕਹਿੰਦੇ ਅਸੀਂ ਲੈਣੇ ਨਹੀਂ ਗੇ, ਉਹ ਸਾਡੀ ਕਮੇਟੀ ਨੂੰ ਦੇ ਤੇ ਅਸੀਂ ਧੰਨਵਾਦ ਕਰਦੇ ਹਾਂ। ਸੈਕੰਡ ਵਿਨਰ ਜੀ ਆ ਜਾਓ, ਸਰਦਾਰ ਮੱਖਣ ਸਿੰਘ ਜੀ ਚੱਕੀ ਵਾਲੇ। ਇਹ ਖਿਡਾਰੀ ਕਹਿੰਦੇ ਗੁਰਟੇਕ ਪ੍ਰਧਾਨ ਨੇ ਤਿਆਰ ਕੀਤਾ ਹੈ। ਬਹੁਤ ਬਹੁਤ ਧੰਨਵਾਦ ਗੁਰਟੇਕ ਤੇਰਾ ਯਾਰ।
ਹਾਂਜੀ, ਸਾਹਮਣੇ ਦੇਖਿਓ ਜੀ।
ਤੇ ਨਾਮ ਵੀ ਲੈ ਲਿਆ ਇਹਨਾਂ ਨੇ।
ਵੇਟ, ਠੀਕ ਹੈ ਜੀ।
ਦੂਜੇ ਨੰਬਰ ਤੇ ਆਏ ਆ ਜੀ ਇਹ ਸਰਦਾਰ ਮੱਖਣ ਸਿੰਘ ਜੀ ਚੱਕੀ ਵਾਲੇ। ਤੀਜੇ ਨੰਬਰ ਵਾਲੇ ਆ ਜਾਓ ਜੀ, ਆਸਾ ਸਿੰਘ ਸਾਬਕਾ ਮੈਂਬਰ।
ਦੇਵਾਂਗੇ ਟੋਪੀ। ਹਾਂਜੀ, ਸਾਹਮਣੇ ਬਾਈ ਜੀ, ਸਾਹਮਣੇ, ਵੇਟ, ਠੀਕ ਹੈ ਜੀ।
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ। ਇਨਾਮ ਜਿਹੜਾ ਦਿੱਤਾ ਜਾ ਰਿਹਾ ਹੈ। ਚੌਥੇ ਨੰਬਰ ਤੇ ਹਾਕੀ ਦੀ ਟੀਮ ਆਈ ਹੋਈ ਹੈ ਜੋ ਹਾਂਸ ਕਲਾਂ ਦੀ।
ਵੇਟ, ਠੀਕ ਹੈ ਜੀ।
ਤੀਜੇ ਨੰਬਰ ਵਾਲੀ ਟੀਮ ਵੀ ਆ ਜਾਓ ਜੀ।
ਨਾਲ ਦੀ ਨਾਲ ਮਾੜਾ ਅਨਾਉਂਸ ਕਰ ਦਿਓ ਕਿਹੜੀ ਕਿਹੜੀ ਟੀਮ।
ਬੱਧਨੀ ਬੱਧਨੀ।
ਬੱਧਨੀ ਦੀ ਟੀਮ ਆ। ਤੀਜੇ ਨੰਬਰ ਤੇ ਆਈ ਹੋਈ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਟੂਰਨਾਮੈਂਟ ਕਮੇਟੀ ਵੱਲੋਂ ਉਹਨਾਂ ਨੂੰ ਇਨਾਮ ਤੇ ਸਨਮਾਨ ਦਿੱਤਾ ਜਾ ਰਿਹਾ।
ਹਾਂਜੀ, ਸਾਹਮਣੇ ਦੇਖਿਓ ਸਾਰੇ ਜੀ।
ਬੱਧਨੀ ਕਲਾਂ ਦੀ ਟੀਮ ਆ ਜਿਹਨੇ ਤੀਜਾ ਇਨਾਮ ਪ੍ਰਾਪਤ ਕੀਤਾ।
ਠੀਕ ਹੈ ਜੀ।